ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਲਾਸ ਏਂਜਲਸ 'ਚ ਅੱਗ ਦਾ ਤਾਂਡਵ, ਪੈਰਿਸ ਹਿਲਟਨ ਸਮੇਤ ਕਈ ਹਾਲੀਵੁੱਡ ਸ਼ਖਸੀਆਂ ਦੇ ਘਰ ਹੋਏ ਰਾਖ। ਜਾਪਾਨ ਨੇ ਰੂਸ ਤੇ ਲਗਾਈਆਂ ਨਵੀਆਂ ਪਾਬੰਦੀਆਂ। ਪੁਤਿਨ ਨਾਲ ਜਲਦੀ ਹੋ ਸਕਦੀ ਹੈ ਮੁਲਾਕਾਤ, ਇਹ ਕਹਿਣਾ ਹੈ ਟਰੰਪ ਦਾ। ਲਾਸ ਏਂਜਲਸ 'ਚ ਅੱਗ ਦਾ ਤਾਂਡਵ, ਪੈਰਿਸ ਹਿਲਟਨ ਸਮੇਤ ਕਈ ਹਾਲੀਵੁੱਡ ਸ਼ਖਸੀਆਂ ਦੇ ਘਰ ਹੋਏ ਰਾਖ। ਜੀ ਹਾਂ, ਅਮਰੀਕਾ ਦੇ ਕੈਲੀਫੋਰਨੀਆ ਸੂਬੇ ਦੇ ਲਾਸ ਏਂਜਲਸ ਵਿੱਚ ਲੱਗੀ ਭਿਆਨਕ ਅੱਗ ਨੇ ਤਬਾਹੀ ਮਚਾਈ ਹੋਈ ਹੈ। ਇਸ ਅੱਗ ਨਾਲ ਹੁਣ ਤੱਕ ਘੱਟੋ ਘੱਟ ਪੰਜ ਲੋਕਾਂ ਦੀ ਜਾਨ ਜਾ ਚੁੱਕੀ ਗਈ ਕਿ ਹਜ਼ਾਰ ਤੋਂ ਵੱਧ ਇਮਾਰਤਾਂ ਸੜ ਕੇ ਸੁਆਹ ਹੋਈਆਂ ਨੇ। ਲਾਸ ਏਂਜਲਸ ਨੂੰ ਹਾਲੀਵੁੱਡ ਦੀਆਂ ਮਸ਼ਹੂਰ ਹਸਤੀਆਂ ਦਾ ਘਰ ਮੰਨਿਆ ਜਾਂਦਾ ਹੈ। ਅਜਿਹੇ 'ਚ ਇਸ ਨੂੰ ਹਾਲੀਵੁੱਡ ਲਈ ਵੀ ਵੱਡਾ ਨੁਕਸਾਨ ਮੰਨਿਆ ਜਾ ਰਿਹਾ ਹੈਗਾ। ਅੱਗ ਕਾਰਨ ਹਜ਼ਾਰਾਂ ਲੋਕਾਂ ਨੂੰ ਆਪਣੇ ਘਰ ਤੇ ਤੇ ਦੁਕਾਨਾਂ ਛੱਡ ਕੇ ਭੱਜਣਾ ਪਿਆ। ਖਰਾਬ ਸਥਿਤੀ ਨੂੰ ਦੇਖਦੇ ਹੋਏ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਅਤੇ ਇਸੇ ਕੜੀ 'ਚ ਹਾਲੀਵੁੱਡ ਸਟਾਰ ਪੈਰਿਸ ਹਿਲਟਨ ਦੇ ਘਰ ਨੂੰ ਵੀ ਅੱਗ ਲੱਗ ਗਈ। ਪੈਰਿਸ ਹਿਲਟਨ ਨੇ ਵੀ ਲਾਈਵ ਟੀਵੀ ਤੇ ਮਲੀਬੂ ਵਿੱਚ ਆਪਣੇ ਘਰ ਨੂੰ ਸੜਦੇ ਦੇਖਿਆ ਕਿ ਪੈਰਿਸ ਹਿਲਟਨ ਨੇ ਇਸ ਵੀਡੀਓ ਨੂੰ ਆਪਣੇ ਐਕਸ ਅਕਾਊਂਟ ਤੇ ਸ਼ੇਅਰ ਕੀਤਾ ਅਤੇ ਇੱਕ ਲੰਬੀ ਪੋਸਟ ਵੀ ਲਿਖੀ ਹੈ। ਇਸ ਪੋਸਟ ਵਿੱਚ ਪੈਰਿਸ ਹਿਲਟਨ ਨੇ ਇਸ ਘਰ ਨਾਲ ਜੁੜੀਆਂ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ ਹਨ ਅਤੇ ਉਹਨਾਂ ਕਿਹਾ ਕਿ ਇਹ ਸਭ ਦੇਖ ਕੇ ਉਹਨਾਂ ਦਾ ਦਿਲ ਟੁੱਟ ਗਿਆ ਹੈ। ਉਹਨਾਂ ਨੇ ਇੱਕ ਰੋਣ ਵਾਲਾ ਇਮੋਜੀ ਵੀ ਲਗਾਇਆ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹ ਇਸ ਹਾਦਸੇ ਕਾਰਨ ਅੰਦਰੋਂ ਟੁੱਟ ਗਈ ਹੈ। ਪੈਰਿਸ ਹਿਲਟਨ ਤਰਤਾਲੀ ਸਾਲ ਦੇ ਨੇ ਤੇ ਇੰਸਟਾਗ੍ਰਾਮ ਤੇ ਆਪਣੀ ਕਾਰ ਦੇ ਪਿੱਛੇ ਬੈਠੇ ਕੁੱਤਿਆਂ ਦਾ ਵੀਡੀਓ ਸਾਂਝਾ ਕੀਤਾ ਹੈ। ਹਿਲਟਨ ਇਸ ਖਤਰਨਾਕ ਸਥਿਤੀ ਤੋਂ ਬਾਹਰ ਨਿਕਲਣ ਅਤੇ ਹੋਟਲ ਲਈ ਜਾਣ ਲਈ ਆਪਣੀਆਂ ਚੀਜ਼ਾਂ ਪੈਕ ਕਰ ਰਹੀ ਸੀ। ਉਸਨੇ ਕਿਹਾ ਕਿ ਠੀਕ ਹੈ, ਅਸੀਂ ਸਾਰਿਆਂ ਨੂੰ ਲੱਭ ਲਿਆ ਹੈ, ਅਸੀਂ ਕਾਰ ਵਿੱਚ ਪੈਕਿੰਗ ਕਰ ਰਹੇ ਹਾਂ ਅਤੇ ਹੋਟਲ ਜਾਣ ਲਈ ਤਿਆਰ ਹਾਂ। ਹਰ ਕੋਈ ਆਪਣੇ ਪਾਲਤੂ ਜਾਨਵਰਾਂ ਦੀ ਦੇਖਭਾਲ ਕਰਨਾ ਯਕੀਨੀ ਬਣਾਉਂਦਾ ਹੈ ਅਤੇ ਹਰੇਕ ਦੀ ਸੁਰੱਖਿਆ ਲਈ ਪ੍ਰਾਰਥਨਾ ਕਰਦਾ ਹੈ। ਉਧਰ ਜਾਪਾਨ ਨੇ ਰੂਸ ਤੇ ਲਗਾਈਆਂ ਨਵੀਆਂ ਪਾਬੰਦੀਆਂ। ਜੀ ਹਾਂ, ਪੰਜਾਬ ਨੇ ਯੂਕਰੇਨ ਵਿਰੁੱਧ ਜੰਗ ਨੂੰ ਲੈ ਕੇ ਰੂਸ ਵਿਰੁੱਧ ਸ਼ੁੱਕਰਵਾਰ ਨੂੰ ਵਾਧੂ ਪਾਬੰਦੀਆਂ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਵਿੱਚ ਦਰਜਨਾਂ ਵਿਅਕਤੀਆਂ ਅਤੇ ਸਮੂਹਾਂ ਦੀ ਜਾਇਦਾਦ ਜ਼ਬਤ ਕਰਨਾ ਸ਼ਾਮਲ ਹੈ। ਇਸ ਦੇ ਨਾਲ ਹੀ ਰੂਸ ਅਤੇ ਕਈ ਹੋਰ ਦੇਸ਼ਾਂ ਦੇ ਦਰਜਨਾਂ ਸੰਗਠਨਾਂ ਨੂੰ ਨਿਰਯਾਤ ਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਹਨ। ਇਹ ਪਾਬੰਦੀਆਂ ਉਹਨਾਂ ਲੋਕਾਂ ਤੇ ਲਗਾਈਆਂ ਗਈਆਂ ਹਨ ਜੋ ਰੂਸ ਨੂੰ ਅੰਤਰਰਾਸ਼ਟਰੀ ਪਾਬੰਦੀਆਂ ਤੋਂ ਬਚਣ ਲਈ ਮਦਦ ਕਰਦੇ ਹਨ। ਮੁੱਖ ਕੈਬਨਿਟ ਸਕੱਤਰ ਯੋਮ ਜੋਸ਼ੀ ਮਾਜ਼ਾ ਹਯਾਸ਼ੀ ਨੇ ਸ਼ੁੱਕਰਵਾਰ ਨੂੰ ਕੈਬਨਿਟ ਨੂੰ ਦੱਸਿਆ ਕਿ ਵਾਧੂ ਪਾਬੰਦੀਆਂ ਯੂਕਰੇਨ ਤੇ ਹਮਲੇ ਨੂੰ ਲੈ ਕੇ ਰੂਸ ਵਿਰੁੱਧ ਪਾਬੰਦੀਆਂ ਨੂੰ ਮਜ਼ਬੂਤ ਕਰਨ ਲਈ ਜੀ ਸੱਤ ਦੇ ਯਤਨਾਂ ਪ੍ਰਤੀ ਜਾਪਾਨ ਦੀ ਵਚਨਬੱਧਤਾ ਨੂੰ ਦਰਸਾਉਂਦੀਆਂ ਹਨ। ਜਾਪਾਨ ਪਹਿਲਾਂ ਵੀ ਕਈ ਵਾਰ ਪਾਬੰਦੀਆਂ ਲਗਾ ਚੁੱਕਾ ਹੈ ਤੇ ਇਹ ਤਾਜ਼ਾ ਕਦਮ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ਿਬਾ ਦੁਆਰਾ ਦਸੰਬਰ ਦੇ ਅੱਧ ਵਿੱਚ ਇੱਕ ਜੀ ਸੱਤ ਆਨਲਾਈਨ ਸੰਮੇਲਨ ਵਿੱਚ ਦੇਸ਼ ਦੀ ਨੀਤੀ ਦੀ ਪੁਸ਼ਟੀ ਕਰਨ ਤੋਂ ਇੱਕ ਮਹੀਨਾ ਬਾਅਦ ਆਇਆ ਹੈ। ਹਯਾਸ਼ੀ ਨੇ ਕਿਹਾ ਕਿ ਉਹ ਵਿਸ਼ਵ ਸ਼ਾਂਤੀ ਪ੍ਰਾਪਤ ਕਰਨ ਅਤੇ ਰੂਸੀ ਹਮਲੇ ਕਾਰਨ ਯੂਕਰੇਨ ਨਾਲ ਸੰਬੰਧਿਤ ਸਮੱਸਿਆਵਾਂ ਨੂੰ ਹੱਲ ਕਰਨ ਅਤੇ ਅੰਤਰਰਾਸ਼ਟਰੀ ਯਤਨਾਂ ਦੇ ਹਿੱਸੇ ਵਜੋਂ ਜਾਪਾਨ ਦਾ ਯੋਗਦਾਨ ਹੈ। ਜਾਪਾਨ ਨੇ ਉਹਨਾਂ ਵਿਅਕਤੀਆਂ, ਸੰਗਠਨਾਂ ਅਤੇ ਬੈਂਕਾਂ ਦੀ ਸੂਚੀ ਤਿਆਰ ਕੀਤੀ ਹੈ ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕੀਤਾ ਜਾਵੇਗਾ। ਇਸ ਸੂਚੀ ਵਿੱਚ ਗਿਆਰਾਂ ਵਿਅਕਤੀ, ਉਨੱਤੀ ਸੰਗਠਨ, ਤਿੰਨ ਰੂਸੀ ਬੈਂਕ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਉੱਤਰੀ ਕੋਰੀਆ ਅਤੇ ਜਾਰਜੀਆ ਦਾ ਇੱਕ ਇੱਕ ਬੈਂਕ ਵੀ ਸੂਚੀ ਵਿੱਚ ਸ਼ਾਮਿਲ ਹੈ, ਜਿਨ੍ਹਾਂ ਤੇ ਰੂਸ ਨੂੰ ਪਾਬੰਦੀਆਂ ਤੋਂ ਬਚਣ ਲਈ ਮਦਦ ਕਰਨ ਦਾ ਦੋਸ਼ ਹੈ। ਕੈਬਨਿਟ ਨੇ ਬਾਈ ਰੂਸੀ ਫੌਜੀ ਨਾਲ ਸੰਬੰਧਿਤ ਸੰਗਠਨਾਂ ਤੇ ਵਿਆਪਕ ਨਿਰਯਾਤ ਪਾਬੰਦੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਵਿੱਚ ਟੈਕ ਟੈਕਨੋਲੋਜੀ ਅਤੇ ਮਸ਼ੀਨਰੀ ਨਿਰਮਾਤਾ ਸ਼ਾਮਲ ਹਨ। ਵਪਾਰ ਅਤੇ ਉਦਯੋਗ ਮੰਤਰਾਲੇ ਅਨੁਸਾਰ ਜਾਪਾਨ ਨੇ ਤਿੰਨ ਸੌ ਪੈਂਤੀ ਵਸਤੂਆਂ ਦੀ ਸੂਚੀ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ।
ਜੋ ਤੇਈ ਜਨਵਰੀ ਤੋਂ ਰੂਸ ਦੀ ਨਿਰਯਾਤ ਨਹੀਂ ਕੀਤੀਆਂ ਜਾ ਸਕਦੀਆਂ। ਇਸ ਸੂਚੀ ਵਿੱਚ ਵਾਹਨਾਂ ਦੇ ਇੰਜਣ ਅਤੇ ਪੁਰਜੇ, ਮੋਟਰਸਾਈਕਲ, ਸੰਚਾਰ, ਧੁਨੀ ਉਪਕਰਨ, ਮਕੈਨੀਕਲ ਉਪਕਰਨ ਅਤੇ ਵਾਲਵ ਸ਼ਾਮਲ ਹਨ। ਨਿਰਯਾਤ ਪਾਬੰਦੀਆਂ ਇਕੱਤੀ ਗੈਰ ਰੂਸੀ ਸਮੂਹਾਂ ਤੇ ਵੀ ਲਾਗੂ ਕੀਤੀਆਂ ਜਾਣਗੀਆਂ, ਜਿਨ੍ਹਾਂ ਬਾਰੇ ਸਰਕਾਰ ਦਾ ਕਹਿਣਾ ਹੈ ਕਿ ਰੂਸ ਨੂੰ ਪਾਬੰਦੀਆਂ ਤੋਂ ਬਚਣ ਲਈ ਮਦਦ ਮਿਲੀ। ਇਹਨਾਂ ਵਿੱਚੋਂ ਹਾਂਗਕਾਂਗ ਦੇ ਗਿਆਰਾਂ ਅਤੇ ਚੀਨ ਦੇ ਸੱਤ ਅਤੇ ਤੁਰਕੀ ਦੇ ਅੱਠ ਸਮੂਹ ਵੀ ਸ਼ਾਮਲ ਹਨ। ਪੁਤਿਨ ਨਾਲ ਜਲਦੀ ਹੋ ਸਕਦੀ ਹੈ ਮੁਲਾਕਾਤ, ਟਰੰਪ। ਜੀ ਹਾਂ, ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਉਹਨਾਂ ਨੂੰ ਮਿਲਣਾ ਚਾਹੁੰਦੇ ਹਨ ਅਤੇ ਦੋਵਾਂ ਨੇਤਾਵਾਂ ਵਿਚਕਾਰ ਮੁਲਾਕਾਤ ਦੀ ਯੋਜਨਾ ਬਣਾਈ ਜਾ ਰਹੀ ਹੈ। ਡੋਨਲਡ ਟਰੰਪ ਜਲਦੀ ਹੀ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਵਾਲੇ ਹਨ। ਇਸ ਦੌਰਾਨ ਉਹਨਾਂ ਐਲਾਨ ਕੀਤਾ ਕਿ ਰੂਸੀ ਰਾਸ਼ਟਰਪਤੀ ਨਾਲ ਮੁਲਾਕਾਤ ਲਈ ਸਮਾਂ ਤੈਅ ਕੀਤਾ ਜਾ ਰਿਹਾ ਹੈ। ਬੁੱਧਵਾਰ ਨੂੰ ਫਲੋਰੀਡਾ ਦੇ ਪਾਮ ਬੀਚ ਵਿਖੇ ਆਪਣੇ ਮਾਰ ਏ ਲਾਗੋ ਅਸਟੇਟ ਵਿਖੇ ਰਿਪਬਲਿਕਨ ਗਵਰਨਰਾਂ ਨਾਲ ਮੁਲਾਕਾਤ ਤੋਂ ਪਹਿਲਾਂ ਟਰੰਪ ਨੇ ਰੂਸੀ ਨੇਤਾ ਬਾਰੇ ਕਿਹਾ ਕਿ ਉਹ ਪੁਤਿਨ ਨੂੰ ਮਿਲਣਾ ਚਾਹੁੰਦੇ ਹਨ। ਅਸੀਂ ਇੱਕ ਮੁਲਾਕਾਤ ਦੀ ਯੋਜਨਾ ਬਣਾ ਰਹੇ ਹਾਂ। ਰੂਸ ਅਤੇ ਯੂਕਰੇਨ ਵਿਚਕਾਰ ਟਕਰਾਅ ਦਾ ਜ਼ਿਕਰ ਕਰਦੇ ਹੋਏ ਟਰੰਪ ਨੇ ਕਿਹਾ ਕਿ ਰਾਸ਼ਟਰਪਤੀ ਪੁਤਿਨ ਉਹਨਾਂ ਨੂੰ ਮਿਲਣਾ ਚਾਹੁੰਦੇ ਹਨ ਕਿ ਉਹਨਾਂ ਨੇ ਅਜਿਹਾ ਜਨਤਕ ਤੌਰ ਤੇ ਵੀ ਕਿਹਾ ਹੈ ਅਤੇ ਸਾਨੂੰ ਯੁੱਧ ਅਤੇ ਖੂਨ ਖਰਾਬਾ ਖਤਮ ਕਰਨਾ ਪਵੇਗਾ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.